ਕੇ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹਦੇ ਵਿੱਚ ਕਿ ਵੀ ਮਾਮਲਾ ਬਹੁਤ ਚਰਚਿਤ ਆ ਤੇ ਪਰ ਜਿਹੜੇ ਹੁਣ CBI ਨੂੰ ਇਹ ਮਾਮਲਾ ਸੌਂਪ ਦਿੱਤਾ ਗਿਆ ਸੀ ਤੇ ਜਿਹੜੇ ਹੁਣ ਇੰਸਪੈਕਟਰਾਂ ਵੱਲੋਂ ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਜਿਹੜੀ ਕਿ ਪਟੀਸ਼ਨ ਪਾਈ ਜਾਂਦੀ ਆ ਤੇ ਪਰ ਉਧਰੋਂ ਵੀ ਇੱਕ ਫਟਕਾਰ ਪਈ ਇਹਨਾਂ ਨੂੰ, ਉਹ ਖਾਰਜ ਕਰ ਦਿੱਤੀ ਜਾਂਦੀ ਆ। ਤੇ ਹੁਣ ਜਿਹੜੀ ਕਿ ਕਰਨਲ ਦੀ ਪਤਨੀ ਆ ਤੇ ਇੱਕ ਸੀਨੀਅਰ ਪੱਤਰਕਾਰ, ਤਾਂ ਹੁਣ ਜਿਹੜਾ ਕਿ ਆਪਾਂ ਬਈ ਜਗਤਾਰ ਸਿੰਘ ਭੁੱਲਰ ਪੱਤਰਕਾਰ ਆ ਤੇ ਜੋ ਉਹਨਾਂ ਦੀ ਪਤਨੀ ਵੱਲੋਂ ਖੁਲਾਸੇ ਕੀਤੇ ਜਾਂਦੇ ਆ। ਇੱਕ ਬਹੁਤ ਵੱਡੀ ਖਬਰ ਆ ਗਈ ਹੈ ਸਾਹਮਣੇ, ਜਿਹੜੀ ਹੁਣ ਹੁਣ ਦੀ ਅਪਡੇਟ ਆ, 5 ਮਿੰਟ ਹੋਏ ਖਬਰ ਆਈ ਨੂੰ। ਪਹਿਲਾਂ ਖਬਰ ਸੁਣਾਵਾਂਗੇ, ਫਿਰ ਆਪਾਂ ਅਗਲੇ ਵਿਚਾਰ ਸਾਂਝੇ ਕਰਾਂਗੇ। 2 ਮਿੰਟ ਦੀ ਖਬਰ ਸੁਣਾਵਾਂਗੇ, ਸੁਣੋ ਵੀਡੀਓ, ਫਿਰ ਕਰਦੇ ਹਾਂ ਅਗਲੇ ਵਿਚਾਰ ਸਾਂਝੇ।
ਬਹੁ ਚਰਚਿਤ ਮਾਮਲਾ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੇ ਮਸਲੇ ਦੇ ਵਿੱਚ ਪੰਜਾਬ ਅਤੇ ਹਰਿਆਣਾ ਹਾਈ ਕੋਰਟ ਵੱਲੋਂ CBI ਨੂੰ ਜਾਂਚ ਦੇ ਦਿੱਤੀ ਗਈ ਹੈ ਤੇ ਉਸ ਤੋਂ ਬਾਅਦ ਕਥਿਤ ਪੁਲਿਸ ਇੰਸਪੈਕਟਰ ਅੱਜ ਸੁਪਰੀਮ ਕੋਰਟ ਵਿੱਚ ਗਏ ਸੀ ਤੇ ਸੁਪਰੀਮ ਕੋਰਟ ਵੱਲੋਂ ਵੀ ਉਹਨਾਂ ਦੀ ਪਟੀਸ਼ਨ ਖਾਰਜ ਕਰ ਦਿੱਤੀ ਹੈ। ਇਸ ਮੁਤਲਕ ਅਸੀਂ ਗੱਲਬਾਤ ਕਰਾਂਗੇ। ਸਾਡੇ ਨਾਲ ਜੁੜ ਚੁੱਕੇ ਨੇ ਕਰਨਲ ਪੁਸ਼ਪਿੰਦਰ ਸਿੰਘ ਬਾਠ ਦੀ ਜੀਵਨ ਸਾਥਣ ਜਸਵਿੰਦਰ ਕੌਰ ਬਾਠ। ਜਸਵਿੰਦਰ ਜੀ, ਅੱਜ ਕੀ ਕੁਝ ਹੋਇਆ ਸੁਪਰੀਮ ਕੋਰਟ ਦੇ ਵਿੱਚ ਤੇ ਕਿਹੜੇ-ਕਿਹੜੇ ਇੰਸਪੈਕਟਰ ਸੁਪਰੀਮ ਕੋਰਟ ਦੇ ਵਿੱਚ ਗਏ ਸੀ ਜੀ?
ਜੀ, ਤੁਹਾਨੂੰ ਪਤਾ ਹੀ ਹੋਏਗਾ ਜੀ, ਅੱਜ ਤੱਕ ਤਾਂ ਕੇਸ ਜਿਹੜਾ ਹੈ ਰੋਨੀ ਵੱਲੋਂ ਹੀ ਚੱਲਦਾ ਪਿਆ ਸੀਗਾ ਤੇ ਰੋਨੀ ਦੇ ਲਾਇਰ ਆ ਰਹੇ ਸੀਗੇ, ਬਟ ਉਹਨਾਂ ਨੇ ਦੇਖਿਆ ਕਿ ਜਦੋਂ ਰੋਨੀ ਦੀ ਜਿਹੜੀ ਲਾਸਟ ਬੇਲ ਐਪਲੀਕੇਸ਼ਨ ਕੈਂਸਲ ਹੋਈ ਸੀਗੀ, ਉਸ ਵਿੱਚ ਬਹੁਤ ਸਟਰੋਂਗ ਆਰਡਰ ਸੀਗੇ ਅਨੂਪ ਚਿਤਕਾਰਾ ਸਰ ਦੇ ਔਰ ਰਾਜੇਸ਼ ਭਾਰਦਵਾਜ ਸਰ ਦੇ। ਤੇ ਇਹਨਾਂ ਨੇ ਸੋਚਿਆ ਕਿ ਨਵਾਂ ਹਰਜਿੰਦਰ ਢਿੱਲੋਂ ਔਰ ਬੋਪਾਰਾਏ ਨੇ ਆਪਣੇ ਨਾਮ ਤੋਂ ਪਟੀਸ਼ਨ SLP ਪਾਈ ਸੀਗੀ ਕਿ ਇਨਵੈਸਟੀਗੇਸ਼ਨ CBI ਨੂੰ ਨਹੀਂ ਜਾਣੀ ਚਾਹੀਦੀ। ਬਟ ਜੱਜ ਸਾਹਿਬ ਨੇ ਅੱਜ ਸਾਰੀ ਅੱਗੇ ਪਿੱਛੇ ਦੀ ਸਾਰੀ ਇਹਨਾਂ ਦੀ ਕੋਰਟ, ਜਿੰਨੀ ਡਿਸਟ੍ਰਿਕਟ ਤੇ ਹਾਈ ਕੋਰਟ ਦੀ ਸੀਗੀਆਂ ਪਟੀਸ਼ਨਾਂ, ਸਾਰੀਆਂ ਕੱਢ ਕੇ ਉਹਨਾਂ ਨੇ ਪੂਰੀ ਸਟੱਡੀ ਕੀਤੀ ਹੋਈ ਸੀ। ਲੱਗ ਰਿਹਾ ਸੀਗਾ ਕਿ ਜੱਜ ਸਾਹਿਬ ਨੇ ਇਹ ਪੂਰੀ ਕਾਰਵਾਈ ਨੂੰ ਸਟੱਡੀ ਕਰਕੇ ਆਏ ਔਰ ਉਹਨਾਂ ਨੇ ਬਹੁਤ ਜਿਹੜੇ ਚੌਧਰੀ ਉਹਨਾਂ ਦੇ ਵਕੀਲ ਉਹਨਾਂ ਨੇ ਕੀਤੇ ਸੀ, ਉਹਨਾਂ ਨੂੰ ਬਹੁਤ ਝਾੜ ਲਗਾਈ ਔਰ ਉਹਨਾਂ ਨੂੰ ਇਹ ਬੋਲਿਆ ਕਿ ਮਤਲਬ ਤੁਹਾਨੂੰ 10 ਲੱਖ ਦੀ ਪੈਨਲਟੀ ਪਾਣੀ ਚਾਹੀਦੀ ਹੈ ਆਰਮੀ ਡਿਫੇਮ ਕਰਨ ਲਈ, ਆਰਮੀ ਦੇ ਵੈਲਫੇਅਰ ਫੰਡ ਤੇ ਪਾਉਣ ਲਈ। ਔਰ ਉਹਨਾਂ ਨੇ ਇਹ ਵੀ ਕਿਹਾ ਕਿ ਜਿਹੜਾ ਬੰਦਾ ਆਰਮੀ ਦਾ ਅਫਸਰ ਹੈ, ਜਿਹੜੇ ਅੱਗੇ ਲੜਦੇ ਨੇ ਤੇ ਤਿਰੰਗੇ 'ਚ ਵਾਪਸ ਆਉਂਦੇ ਨੇ, ਤੇ ਤੁਸੀਂ ਉਹਨਾਂ ਦੇ ਬੱਚਿਆਂ ਨੂੰ ਤੇ ਉਹਨਾਂ ਦੀ ਵਾਈਫ ਨੂੰ ਇੰਨਾ ਤੁਸੀਂ ਇਨਸਲਟ ਟੌਰਚਰ ਕੀਤਾ, ਉਸ ਤੋਂ ਬਾਅਦ ਵੀ ਤੁਸੀਂ 4 ਮਹੀਨੇ, 5 ਮਹੀਨੇ ਦੇ ਤੁਹਾਡੇ ਇੰਸਪੈਕਟਰ ਘੁੰਮ ਰਹੇ ਨੇ, ਤਾਂ ਪੰਜਾਬ ਪੁਲਿਸ ਕੀ ਕਰ ਰਹੀ ਹੈ ਕਿ ਉਹਨਾਂ ਨੂੰ ਅਰੈਸਟ ਨਹੀਂ ਕਰ ਸਕੀ? ਔਰ ਤੁਸੀਂ ਕਹਿੰਦੇ ਕਿ ਇਨਵੈਸਟੀਗੇਸ਼ਨ ਨਹੀਂ ਕੀਤੀ ਜਾਏ। ਉਹਨਾਂ ਨੇ ਕਿਹਾ ਇਨਵੈਸਟੀਗੇਸ਼ਨ CBI ਹੀ ਕਰੇਗੀ ਔਰ ਕਿਸੇ ਨੂੰ ਕੋਈ ਇਸ ਵਿੱਚ ਤੁਹਾਡਾ ਬੋਲਣ ਦਾ ਕੋਈ ਹੱਕ ਹੀ ਨਹੀਂ ਬਣਦਾ ਕਿ ਇਨਵੈਸਟੀਗੇਸ਼ਨ ਕਿਸ ਨੇ ਕਰਨੀ ਹੈ। The accused have no right.
ਤੁਸੀਂ ਖੁਦ ਸੁਪਰੀਮ ਕੋਰਟ 'ਚ ਗਏ ਸੀ ਅੱਜ? ਤੁਸੀਂ ਵੀ ਕੋਈ ਪਟੀਸ਼ਨ ਪਾਈ ਸੀ ਜਾਂ ਤੁਸੀਂ ਵੈਸੇ ਕੇਸ ਦੀ ਪੈਰਵਾਈ ਦੇਖਣ ਗਏ ਸੀ?
ਜੀ, ਕੇਵੀਅਟ ਪਾਈ ਹੋਈ ਸੀ ਅਸੀਂ, ਤਾਂ ਹੀ ਸਾਨੂੰ ਇਨਫੋਰਮੇਸ਼ਨ ਮਿਲੀ ਸੀ। ਔਰ ਇਹਨਾਂ ਨੇ ਇੰਨੀ ਚਲਾਕੀ ਕੀਤੀ ਕਿ ਅਸੀਂ ਕੇਵੀਅਟ ਪਾਈ ਸੀ ਰੋਨੀ ਸਿੰਘ ਦੀ ਐਂਟੀਸਪੇਟਰੀ ਬੇਲ ਦੀ। ਇਹਨਾਂ ਨੇ ਅਸੀਂ ਉਹ ਤੇ ਜਿਹੜੀ ਨਵੀਂ ਰਿਟ ਪਾਈ ਸੀ, ਜਿਸ ਦੀ ਵਜ੍ਹਾ ਨਾਲ ਇਹ CBI transfer ਹੋਈ ਸੀ, ਇਹਨਾਂ ਨੇ ਪਟੀਸ਼ਨ ਹੀ ਹਰਜਿੰਦਰ ਸਿੰਘ ਢਿੱਲੋਂ ਔਰ ਬੋਪਾਰਾਏ ਨੇ ਆਪਣੇ ਨਾਮ ਤੇ ਪਾ ਦਿੱਤੀ ਸੀਗੀ ਕਿ ਰੋਨੀ ਦੀ ਕੋਈ ਵੀ ਜਿਹੜੀ ਰਿਪੋਰਟ, ਜਿਹੜੀ ਕੋਰਟ ਦੇ ਆਰਡਰ ਸੀ, ਉਹ ਲਾਣੇ ਨਾ ਪੈਣ।
ਮਗਰ ਇਹਨਾਂ ਨੇ ਇਹ ਨਹੀਂ ਸਮਝ ਆਈ ਕਿ ਕੋਰਟ ਜਿਹੜੀ ਹੈ, ਸੁਪਰੀਮ ਕੋਰਟ ਕੋਈ ਇਦਾਂ ਦੀ ਉਹ ਨਾਰਮਲ ਕੋਰਟ ਨਹੀਂ ਹੈਗੀ ਹੈ। ਉਹ ਜਦੋਂ ਕੋਈ ਇੱਕ ਗੱਲ ਦੀ ਇਨਵੈਸਟੀਗੇਸ਼ਨ ਕਰਦੇ ਨੇ, ਉਹ ਪੂਰੀ ਚੀਜ਼ ਜਾਣ ਪੀਚ ਕਰਦੇ ਨੇ। ਇਦਾਂ ਹੀ ਕੋਈ ਆਰਡਰਸ ਨਹੀਂ ਪਾਸ ਹੋ ਜਾਂਦੇ। That is the high, ਸਭ ਤੋਂ ਸੁਪਰੀਮ ਹੈਗੀ ਹੈ, ਮਤਲਬ ਉਸ ਤੋਂ ਉੱਪਰ ਤੇ ਕੁਝ ਵੀ ਨਹੀਂ ਹੈ। ਉਹ ਇਦਾਂ ਹੀ ਕੋਈ ਜਜਮੈਂਟ ਨਹੀਂ ਪਾਸ ਕਰਦੇ। ਐਂਡ ਜਿੱਦਾਂ ਅੱਜ ਤੱਕ ਤੁਹਾਨੂੰ ਪਤਾ ਹੀ ਹੈ, ਸਾਨੂੰ ਹਮੇਸ਼ਾ ਕੋਰਟ ਤੋਂ ਹੀ ਜਸਟਿਸ ਮਿਲਿਆ। ਅੱਜ ਵੀ ਸੁਪਰੀਮ ਕੋਰਟ ਨੇ ਇਹ ਦਿਖਾਇਆ ਕਿ ਇਸ ਦੇਸ਼ ਵਿੱਚ ਸੱਚਾਈ ਨੂੰ ਇਨਸਾਫ ਮਿਲੇਗਾ।
ਹਾਂਜੀ, ਇਹ ਜੋ ਬਈ ਕਰਨਲ ਦੀ ਪਤਨੀ ਹੈ ਤੇ ਜਿਨ੍ਹਾਂ ਬੰਨੀਓ ਹੁਣ ਇਹ ਗੱਲ ਦੇ ਪੂਰੇ ਖੁਲਾਸੇ ਕੀਤੇ ਜਾਂਦੇ, ਜਿਹੜੇ ਇਹ ਪੁਲਿਸ ਅਫਸਰ ਸੀ, ਹੁਣ ਜਿਹੜਾ ਕਿ ਇਹਨਾਂ ਨੂੰ ਵੀ ਅੱਗੋਂ ਫਟਕਾਰ ਪੈ ਗਈ ਆ। ਆਪ ਦੀ ਜਾਨ 'ਚ ਇਹ ਇੱਕ ਤਰ੍ਹਾਂ ਦਾ ਚਲਾਕੀ ਕਹਿ ਦਈਏ, ਹੁਸ਼ਿਆਰੀ ਕਰਦੇ ਸੀ ਵੀ ਸੁਪਰੀਮ ਕੋਰਟ ਦੇ ਵਿੱਚ ਸਾਨੂੰ ਕੀ ਆ ਕਿਤੇ ਰਾਹਤ ਮਿਲ ਜੇ, ਕੀ ਆ ਕਿਤੇ ਅਸੀਂ ਉੱਥੋਂ ਸਾਡਾ ਨਿਬੇੜਾ ਹੋ ਜੇ, ਇਸ ਮਾਮਲੇ 'ਚ ਹੀ ਸਾਰਾ ਪੂਰਾ ਮਾਮਲਾ ਹੀ ਨਿਬੜ ਜੇ। ਪਰ ਹੁਣ ਇਹਨਾਂ ਨਾਲ ਹੋਈ ਕੀ ਆ, ਜਿਹਦੇ ਵਿੱਚ ਹੁਣ ਇਹ ਦੋ ਇੰਸਪੈਕਟਰਾਂ ਬੰਨੀਓ ਇਹ ਹਾਈ ਕੋਰਟ ਦੇ ਵਿੱਚ, ਪਹਿਲਾਂ ਹਾਈ ਕੋਰਟ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਆ, ਉੱਥੋਂ ਵੀ ਇਹਨਾਂ ਨੂੰ ਰਾਹਤ ਨਹੀਂ ਮਿਲਦੀ। ਬਾਅਦ ਦੇ ਵਿੱਚ ਹੁਣ ਸੁਪਰੀਮ ਕੋਰਟ ਦੇ ਵਿੱਚ ਜਿਹੜਾ ਕਿ ਇਹਨਾਂ ਨੂੰ ਬਹੁਤ ਵੱਡੀ ਫਟਕਾਰ ਮਿਲੀ ਹੈ, ਇੱਕ ਝਾੜ ਪੈ ਗਈ ਆ। ਤਾਂ ਹੁਣ ਜਿਹੜਾ ਕਿ ਅੱਗੇ ਦੇ ਮਾਮਲੇ ਕੀ ਰਹਿਣਗੇ, ਉਹ ਖਬਰ ਸਾਂਝੀ ਜ਼ਰੂਰ ਕਰਾਂਗੇ। CBI ਨੂੰ ਮਾਮਲਾ ਸੌਂਪ ਦਿੱਤਾ ਗਿਆ ਤੇ ਨਾਲੇ ਇਹਨਾਂ ਨੂੰ ਝਾੜ ਪਾਈ, ਇੱਕ ਕਿਹਾ ਗਿਆ ਵੀ ਤੁਸੀਂ ਇੱਕ ਕਰਨਲ ਅਫਸਰ ਜਿਹੜੇ ਹਰ ਵਕਤ ਬਾਰਡਰਾਂ ਤੇ ਤਾਇਨਾਤ ਰਹਿੰਦੇ ਆ, ਸਾਡੇ ਦੇਸ਼ ਦੀ ਸੁਰੱਖਿਆ ਵਾਸਤੇ ਆਪਣੀਆਂ ਹਿੱਕਾਂ 'ਚ ਗੋਲੀਆਂ ਵੀ ਖਾਂਦੇ ਆ, ਤਿਰੰਗਾ 'ਚ ਲਪੇਟ ਕੇ ਆਉਂਦੇ, ਤੇ ਤੁਹਾਡੀ ਔਕਾਤ ਹੈ ਕੀ ਸੀ? ਇੱਕ ਕਰਨਲ ਅਫਸਰ ਦੇ ਜਿਹੜੇ ਇੱਕ ਪਰਿਵਾਰ ਨੂੰ ਪਰੇਸ਼ਾਨ ਕਰ ਰੱਖਿਆ, 5 ਮਹੀਨਿਆਂ ਤੋਂ ਉੱਤੇ ਮਾਮਲਾ ਹੋ ਗਿਆ ਤੇ ਤੁਸੀਂ ਹਾਲੇ ਤੱਕ ਆਪਣੇ ਵੱਲੋਂ ਹੁਸ਼ਿਆਰੀਆਂ ਕਰ ਰਹੇ ਹੋ, ਸੁਪਰੀਮ ਕੋਰਟ ਦੇ ਵਿੱਚ ਇੱਕ ਸੁਣਵਾਈ ਪਾ ਰਹੇ ਹੋ ਅੱਗੋਂ ਵੀ ਕੀ ਆ ਸਾਨੂੰ ਕਿਤੇ ਰਾਹਤ ਮਿਲੂ, ਅੱਗੋਂ ਉੱਥੋਂ ਵੀ ਫਟਕਾਰ ਮਿਲ ਗਈ ਇਹਨਾਂ ਨੂੰ ਹੁਣ ਚਾਰੇ ਪਾਸੋਂ। ਜਿਹਦੇ ਵਿੱਚ ਹੁਣ ਕਰੀਏ ਗੱਲ ਜਿਹੜਾ ਜਸਪ੍ਰੀਤ ਮਾਮਲੇ ਨੂੰ ਲੈ ਕੇ, ਜਿਸ ਦਿਨ ਇਹ ਕਰਨਲ ਮਾਮਲੇ ਦੇ ਵਿੱਚ ਕੁੱਟਮਾਰ ਹੁੰਦੀ ਆ, ਜਿਹੜਾ ਇਹਨਾਂ ਦਾ ਬੇਟਾ ਅੰਗਦ ਤੇ ਜੋ ਕਰਨਲ ਵਾਈਫ, ਇਹਨਾਂ ਦੋਨਾਂ ਦੀ ਕੁੱਟਮਾਰ ਹੁੰਦੀ ਆ ਬਾਈ, ਤੇ ਪਟਿਆਲਾ ਹਸਪੀਟਲ ਸਾਹਮਣੇ ਢਾਬਾ ਰਜਿੰਦਰਾ ਹਸਪੀਟਲ ਜਿਹੜਾ, ਤਾਂ ਉੱਥੋਂ ਇਹ ਮਾਮਲਾ 13 ਤਰੀਕ ਨੂੰ ਜਦੋਂ ਘਟਨਾ ਵਾਪਰਦੀ ਆ, ਬਾਅਦ ਦੇ ਵਿੱਚ ਪਟੀਸ਼ਨ ਪਾਈ ਜਾਂਦੀ ਆ ਹਾਈ ਕੋਰਟ ਦੇ ਵਿੱਚ, ਪਰ ਉਦੋਂ ਪੰਜਾਬ ਪੁਲਿਸ ਤੇ ਚੰਡੀਗੜ੍ਹ ਪੁਲਿਸ ਇਸ ਮਾਮਲੇ ਦੇ ਵਿੱਚ ਜੋ ਨਾਕਾਮ ਰਹੀ ਆ, ਇਹਨਾਂ ਦੀ ਸੁਣਵਾਈ ਨਹੀਂ ਹੋਈ। 5 ਮਹੀਨੇ ਇਹ ਭਗੌੜੇ ਰਹੇ ਆ ਪੰਜਾਬ ਪੁਲਿਸ ਅਫਸਰ। ਤੇ ਹੁਣ ਜਿਹੜੀਆਂ ਕਿ ਪਿੱਛੇ ਜੇ ਖਬਰ ਆਈ ਸੀ, ਜਿਹੜੀ ਪਰਸੋਂ ਚੌਥੇ ਖਬਰ ਆਈ ਸੀ, 2-3 ਦਿਨ ਹੋ ਗਏ, ਉਦੋਂ ਕਿਹਾ ਜਾਂਦਾ ਹੈਗਾ ਵੀ ਜਿਹੜੇ ਇਹ ਚਾਰੇ ਪੁਲਿਸ ਅਫਸਰ ਆ, ਇਹਨਾਂ ਨੂੰ ਜਿਹੜਾ ਕਿ 3 ਸਾਲ ਵਾਸਤੇ ਇਹਨਾਂ ਨੂੰ ਇੱਕ ਤਨਖਾਹਾਂ ਨਹੀਂ ਮਿਲਣੀਆਂ। ਦੂਜਾ ਨੰਬਰ ਇਹਨਾਂ ਦੀ ਬਦਲੀ ਜਿਹੜੀ ਕਿ ਹੁਣ ਲੁਧਿਆਣਾ ਤੇ ਬਠਿੰਡਾ ਦੇ ਵਿੱਚ ਹੋ ਗਈ। ਸ਼ਰਮਾ, SSP Varun Sharma ਬੰਨੀਓ ਇਹਨਾਂ ਨੂੰ ਇੱਕ ਸਜ਼ਾ ਲਾ ਦਿੱਤੀ ਜਾਂਦੀ ਆ। ਇਹੋ ਜਿਹੀਆਂ ਇਹ ਸਜ਼ਾ ਦਿੰਦੇ ਆ। ਹੁਣ ਇਹ ਦੱਸੋ, ਇੱਕ ਕਰਨਲ ਅਫਸਰ ਨੂੰ 5 ਮਹੀਨੇ ਹੋ ਗਏ, ਜਿਹੜਾ ਕਿ ਆਪਣਾ ਉਹਦਾ ਪਰਿਵਾਰ ਵੀ ਇਨਸਾਫ ਮੰਗ ਰਿਹਾ, ਤੇ ਪਰ ਉਹ ਜਿਹੜਾ ਕਰਨਲ ਖੁਦ ਆ, ਹਾਲੇ ਤੱਕ ਕੈਮਰੇ ਸਾਹਮਣੇ ਨਹੀਂ ਆਇਆ। ਉਹ ਇੰਨਾ ਨਰਮ ਬੰਦਾ ਤੇ ਜਿਹਨੂੰ ਕਿ ਇਹਨਾਂ ਨੇ ਕੁੱਟਮਾਰ ਕੀਤੀ ਆ। ਇੱਕ ਕਰਨਲ ਅਫਸਰ ਪੰਜਾਬ ਪੁਲਿਸ ਨਾਲੋਂ ਵੱਡਾ ਅਹੁਦਾ ਹੁੰਦਾ ਤੇ ਪੰਜਾਬ ਪੁਲਿਸ ਅਫਸਰ ਜਿਹੜੇ ਕਿ ਇਹ ਥੱਲੇ ਦੇ ਅਹੁਦੇ ਦੇ ਆ, ਫੇਰ ਵੀ ਉਹਨੇ ਆਪਣੀ ਨਰਮਾਈ ਵਰਤੀ ਤੇ ਹਾਲੇ ਤੱਕ ਕੈਮਰੇ ਦੇ ਸਾਹਮਣੇ ਨਹੀਂ ਆਇਆ। ਪਰ ਉਹਨਾਂ ਦੀ ਪਤਨੀ ਜਿਹੜੀ ਹਾਲੇ ਤੱਕ ਬਾਈ ਇਨਸਾਫ ਵਾਸਤੇ ਕਦੇ ਹਾਈ ਕੋਰਟ ਦੇ ਵਿੱਚ, ਕਦੇ ਸੁਪਰੀਮ ਕੋਰਟ ਦੇ ਵਿੱਚ, ਸੌਰੀ, ਕਦੇ ਹਾਈ ਕੋਰਟ ਵਿੱਚ, ਕਦੇ ਮੋਹਾਲੀ ਦੇ ਵਿੱਚ, ਇਹ ਪਹੁੰਚਦੇ ਆ, ਪਰ ਇਹਨਾਂ ਨੂੰ ਜੋ ਇਸ ਮਾਮਲੇ ਦੇ ਵਿੱਚ ਜੋ ਰਾਹਤ ਨਹੀਂ ਮਿਲੀ। ਤੇ ਪਰ ਲੇਕਿਨ ਹੁਣ ਜਿਹੜੇ ਮਾਮਲੇ ਅੱਗੇ ਦੇ ਆ ਸਾਹਮਣੇ ਆਏ ਆ ਬਈ, ਹੁਣ ਜਿਹੜਾ ਕਿ ਇਹਨਾਂ ਨੂੰ ਫਟਕਾਰ ਪੈ ਗਈ, ਸੁਪਰੀਮ ਕੋਰਟ ਦੇ ਵਿੱਚ ਵੀ ਝਾੜ ਪਈ ਆ, ਤੇ ਹੁਣ ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਖਬਰ ਵੀ ਸਾਂਝੀ ਕਰਾਂਗੇ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਸੀ, ਜਿਹੜੇ ਇਹ ਚਾਰੇ ਪੁਲਿਸ ਅਫਸਰ ਹਾਲੇ ਤੱਕ ਭਗੌੜੇ ਆ ਕਰਨਲ ਮਾਮਲੇ 'ਚ, ਇਹ ਬਈ ਜਿਹੜੀ ਕਿ ਹੁਣ ਇਹਨਾਂ ਨੂੰ ਜਿਹੜਾ ਇੱਕ ਸੀਨੀਅਰ ਪੱਤਰਕਾਰ ਬੰਨੀਓਂ ਹੁਣ ਖੁਲਾਸੇ ਕੀਤੇ ਨੇ ਇਹਨਾਂ ਦੀ ਪਤਨੀ ਬੰਨੀਓਂ, ਖਬਰ ਤੁਸੀਂ ਸੁਣੀ ਲਈ ਆ। ਜਿਹੜੀ ਕਿ ਅੱਗੇ ਦੇ ਮਾਮਲੇ ਕੀ ਰਹਿਣਗੇ ਤਾਂ ਇਹ ਆਪਾਂ ਖਬਰ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਾਂਗੇ। ਪਰ ਜਿਹੜੀ ਹੁਣ ਤੱਕ ਦੀ ਅਪਡੇਟ ਆ, ਜਿਹੜੇ ਇਹ ਇੰਸਪੈਕਟਰਾਂ ਬੰਨੀਓਂ ਇੱਕ ਚਲਾਕੀ ਨਾਲ ਸੁਪਰੀਮ ਕੋਰਟ ਦੇ ਵਿੱਚ ਜੋ ਇੱਕ ਪਟੀਸ਼ਨ ਪਾਈ ਜਾਂਦੀ ਆ, ਉੱਥੋਂ ਵੀ ਇਹਨਾਂ ਨੂੰ ਜੋ ਰਾਹਤ ਨਹੀਂ ਮਿਲੀ, ਖਾਰਜ ਕੀਤੀ ਜਾਂਦੀ ਆ, ਇੱਕ ਫਟਕਾਰ ਪੈਂਦੀ ਆ, ਝਾੜ ਪੈਂਦੀ ਆ। ਤੇ ਜਿਹੜਾ ਕਿ ਇਹ ਪੰਜਾਬ ਪੁਲਿਸ ਅਫਸਰ ਇੱਕ ਜਸਪ੍ਰੀਤ ਮਾਮਲੇ ਦੇ ਵਿੱਚ ਜਿਹੜਾ ਕਿ ਇਨਕਾਊਂਟਰ ਕਰਕੇ ਆਉਂਦੇ ਆ ਬਈ, ਉੱਥੋਂ ਵੀ ਇਹਨਾਂ ਨੂੰ ਆਪਾਂ ਕਹਿ ਦਈਏ ਵੀ ਇਹ ਫੇਕ ਐਨਕਾਊਂਟਰ ਸਾਬਤ ਹੁੰਦਾ। ਇਸ ਕਰਕੇ ਇਹ ਭਗੌੜੇ ਰਹਿੰਦੇ ਆ ਵੀ ਕਿਤੇ ਮਾਮਲੇ ਹੋਰ ਨਾ ਖੜ੍ਹੇ ਹੋ ਜਾਣ। ਹੁਣ ਪੂਰਾ ਮਾਮਲਾ ਅੱਗੇ ਦਾ ਕੀ ਆ ਉਹ ਬਈ, ਜਿਹੜੀ ਹੁਣ ਤੱਕ ਦੀ ਅਪਡੇਟ ਆ ਇਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ ਆ। ਅੱਗੇ ਦੇ ਮਾਮਲੇ ਕੀ ਰਹਿਣਗੇ ਉਹ ਵੀ ਖਬਰ ਸਾਂਝੀ ਕਰਾਂਗੇ। ਹੁਣ ਤੱਕ ਦੀ ਅਪਡੇਟ ਆ ਜੋ ਉਹ ਤੁਹਾਡੇ ਨਾਲ ਸਾਂਝੀ ਜ਼ਰੂਰ ਕਰਨੀ। ਪੰਜਾਬ ਦੇ ਪ੍ਰਤੀ ਆਪਣਾ ਚੈਨਲ ਆ, ਪੰਜਾਬ ਦੇ ਪ੍ਰਤੀ ਗੱਲਬਾਤ ਕਰਦੇ ਰਹਿੰਦੇ। ਜਿੱਥੋਂ ਤੱਕ ਵੀਡੀਓ ਜਾਂਦੀ ਸ਼ੇਅਰ ਕਰਿਆ ਕਰੋ ਜੀ, ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ ਤਾਂ ਕਿ ਆਪਣਾ ਨੋਟੀਫਿਕੇਸ਼ਨ ਪਾਉਂਦਾ ਰਹੇ।